ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਰਸੀ ਬੈੜ ਤਾਜੀ ਸੂਈ ਸਵਾਈ ਇਹ ਸੇਲ ਆ, ਡਿਟੇਲ ਆਪਾਂ ਵੀਰ ਤੋਂ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾ ਬਾਈ ਭਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 89735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂਜੀ ਬਾਈ ਜੀ।
ਜਿਹੜੇ ਆਪਾਂ ਜਰਸੀ ਬੈੜ ਦੇਖੀ ਆ ਨਾ ਬਾਈ ਜੀ, ਸੂਆ ਕਿਹੜਾ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਹੈਗੀ। ਪਲੂਣ ਦੇ ਮਾਲਕ ਨੇ ਆਪਾਂ ਨੂੰ ਜਿਹੜਾ ਕਿਹਾ ਬਾਈ, ਦੁੱਧ 16 ਤੋਂ 17 ਕਿਲੋ ਦੁੱਧ ਦਿੱਤਾ ਇਹਨੇ।
ਹਾਂਜੀ, ਠੀਕ ਆ। ਮਾਲਕ ਕਹਿੰਦੇ 16 17 ਕਿਲੋ ਦੁੱਧ ਇਹਨੇ ਪਲੂਣ ਨੇ ਦਿੱਤਾ ਤੇ ਜੇਰ ਜਰੋਕਿਆ ਜਮਾ।
ਵੀ ਅਸੀਂ ਪਲੂਣ ਦਾ ਦੁੱਧ ਚੋਇਆ ਹੈ ਬਾਈ। ਜੇਰ ਵਗੈਰਾ ਡਾਨਾ ਬਾਈ, ਵੀਡੀਓ ਆਪਣੇ ਕੋਲੇ ਬਣੀ ਗਈ ਹੈ ਜੇਰ ਦੀ ਵੀ, ਠੀਕ ਹੈ ਨਾ ਗੱਲ?
ਠੀਕ ਹੈ।
ਤੇ ਕੋਈ ਵੀ ਵੀਡੀਓ ਮੰਗਵਾਉਣਾ ਚਾਹੁੰਦਾ ਜੇਰ ਦੀ, ਠੀਕ ਹੈ ਨਾ ਗੱਲ, ਆਪਾਂ ਪਾ ਦਾਂਗੇ। ਬਾਕੀ ਆਪਾਂ ਬਾਈ ਤੋੜ ਕੇ ਦਿਖਾ ਦਿੰਦੇ, ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਹੈਗੇ।
ਬੱਚਾ ਆ ਗਿਆ ਮੇਲ ਕਾਫ ਹਨਾ।
ਪਹਿਲਾਂ ਬਾਈ ਫੇਸਬੁੱਕ ਕੁਆਲਿਟੀ ਦਿਖਾ ਦੇ ਬੈਠ ਦੀ।
ਠੀਕ ਹੈ, ਮਗਰ ਬੱਚਾ ਇਹਦੇ।
ਮਗਰ ਬਾਈ ਬੱਸਾ ਗਾ।
ਸੋ ਵੀਰੋ ਮੂੰਹ ਮੱਥਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਬਾਕੀ ਰਾਜੀ ਸਮੀ ਬੜੀ ਵੀ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਲੇਵਾ ਵਗੈਰਾ ਦੇਖੋ।
ਬਾਈ ਖਾਣ ਪੀਣ ਨੂੰ ਤਾਂ ਇੰਨੀ ਖੁੱਲੀ ਹੈਗੀ, ਜਿੰਨਾ ਪਾ ਦੇਗਾ ਓਨਾ ਚੋਲੇਗਾ ਇਹਦੇ ਤੋਂ।
ਠੀਕ ਹੈ, ਸੋਹਣਾ ਸਾਫ ਸੁਥਰਾ ਥਣ ਹਵਾਨਾ ਤੇ ਲੇਵੇ ਦੀ ਬੜੀ ਖਬਰਦਾਰ ਆ। ਤਾਜੀ ਸੂਈ ਸਵਾਈ ਆ, ਧਾਰਾਂ ਪੇ ਇਹਦੇ ਮਾਰ ਕੇ ਦਿਖਾਉਂਦੇ ਆ ਤੇ ਸੋਹਣੀ ਮੂੰਹ ਮੱਥੇ ਲੱਗਦੀ, ਵਜਨ ਵਜੂਦ ਵਾਲੀ ਬੈੜ ਆ ਹਨਾ।
ਹਾਂਜੀ ਬਾਈ ਜੀ।
ਤੇ ਮਗਰ ਬੱਚਾ, ਜੇਰ ਜੂਰ ਜਮਾ ਕੰਮ ਡਨ ਹੈਗਾ।
ਜੇਰ ਵਗੈਰਾ ਡਾਨਾ ਬਾਈ।
ਠੀਕ ਹੈ, ਐਤਕੀ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ ਐਤਕੀ ਐ ਮੰਨ ਕੇ ਚੱਲ ਵੀ ਬੰਦਾ ਜਿਹੜਾ ਮਰਜ਼ੀ ਲੈ ਲੇ, ਆਓ ਦੁੱਧ ਦੋਨਾਂ ਦਾ 20 ਕਿਲੋ ਦਾ ਹੱਕ ਬਣਦਾ ਬੈਠਦਾ, ਠੀਕ ਹੈ ਨਾ ਗੱਲ?
ਠੀਕ ਹੈ,
18 19 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਲੇ।
ਠੀਕ ਹੈ। ਸੋ ਵੀਰੋ ਚਵਾਈ ਦੇਖ ਸਕਦੇ ਹੋ ਜੀ, ਧਾਰਾ ਆਪਾਂ ਮਾਰ ਕੇ ਦਿਖਾਉਂਦੇ ਪਏ ਆ। ਚੋਣ ਦੇਖੋ, ਬਾਕੀ ਇਹਦੇ ਨਿਆਣਾ ਪਾਉਣਾ, ਕੋਈ ਬੱਚਾ ਛੱਡਣਾ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਜਮਾ।
ਬਾਈ। ਮੈਂ ਕਹਣਾ ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕੋਈ ਛੂ ਉਹ ਟੁੱਟਦਾ ਭੱਜਦਾ ਹੋਵੇ, ਸਰਲਾ ਪੂਰ ਹੋਵੇ, ਆਪਣੀ ਗਾਰੰਟੀ ਹੋਊਗੀ। ਧਾਰਾਂ ਦੇ ਬਾਈ ਕਿਵੇਂ ਪੈਂਦੀਆਂ ਨੇ।
ਠੀਕ ਹੈ, ਚਵਾਈ ਦੀ ਜਮਾ ਇੱਕ ਨੰਬਰ ਹੈ, ਜੱਗ 'ਚ ਗਲਾਸ ਰੱਖ ਕੇ ਧਾਰਾ ਮਾਰੀ ਜੋ ਚਾਹੇ ਹਨਾ।
ਇੱਕ ਨੰਬਰ ਆ ਬਾਈ ਜਮਾ ਜਮਾ ਮਰਜ਼ੀ ਬਾਈ। ਮੈਂ ਨਾ ਕੋਲ ਹੋ ਕੇ ਥਣ ਦਿਖਾ ਦੇ ਕਿੱਦਾਂ ਦਾ ਲੱਗਿਆ ਹੈਗਾ।
ਸੋ ਥਣ ਦੇਖੋ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਹਨਾ ਬੈਠ ਦੇ।
ਮੁੱਠੀ ਵਾਲਾ ਥਣ ਆ ਬਾਈ ਪੂਰਾ। ਲੈ
ਠੀਕ ਹੈ, ਚੋਣ ਦਾ ਸਵਾਦ ਆਉਂਦਾ ਜਮਾ।
ਲੈ।
ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਹਨਾ। ਤੇ ਵੀਰੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਮੁੱਲ ਕਰਾਉਣਾ ਢਿੱਲੋਂ ਜਿਹੜਾ ਮਰਜ਼ੀ ਕਰਾ ਲੇ, ਬਸ ਲੈਣ ਦੇਣ ਹੀ ਹੈਗਾ, 70 ਚ 1000 ਹੀ ਛੱਡਣਾਗਾ।
69,000 ਦੀ ਵੈੜ ਆਪਾਂ ਦੇ ਦਾਂਗੇ ਜਮਾ।
ਹਾਂ ਮੈਂ ਕਿਹਾ
ਸੋ ਵੀਰੇ ਧਾਰਾ ਵਗੈਰਾ ਆਪਾਂ ਮਾਰ ਕੇ ਦਿਖਾਤੀਆਂ। 69,000 ਦੀ ਵੈੜ ਆ, ਸੂਈ ਸਵਾਈ ਜਰਸੀ ਤੇ ਮਿੰਟ ਅੱਧਾ ਹੀ ਲਾਇਆ ਜੱਗ ਭਰਨ ਲੱਗੇ। 97 98778 68299 99735 50846।
6299 ਬਾਈ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।